ਘਰ ਵਿੱਚ ਅਚਾਨਕ ਅੱਗ ਲੱਗਣ ਕਾਰਨ ਲੱਖਾਂ ਰੁਪਏ ਦਾ ਸਮਾਨ ਸੜ ਕੇ ਹੋਇਆ ਸਵਾਹ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭਰੋਵਾਲ ਵਿੱਚ ਘਰ ਵਿੱਚ ਅਚਾਨਕ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਸਮਾਨ ਸੜ ਕੇ ਸਵਾਹ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਮਪਾਲ ਸਿੰਘ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੇ ਪਰਿਵਾਰਕ ਮੈਂਬਰ ਕਿਧਰੇ ਬਾਹਰ ਗਏ ਸਨ ਤਾਂ ਪਿੱਛੋਂ ਸਾਡੇ ਘਰ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਸਾਡੇ ਕਿਸੇ ਗੁਆਂਢੀ ਦੇ ਵੱਲੋਂ ਫੋਨ ਕਰਕੇ ਦੱਸਿਆ ਕਿ ਤੁਹਾਡੇ ਘਰ ਵਿੱਚ ਅੱਗ ਲੱਗ ਗਈ ਹੈ। ਉਹਨਾਂ ਦੱਸਿਆ ਕਿ ਸਾਡੇ ਘਰ ਵਿੱਚ ਅੱਗ ਲੱਗਣ ਨਾਲ ਤਕਰੀਬਨ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ, ਤਾਂ ਅਜੇ ਹੋਰ ਵੀ ਸਮਾਨ ਅੰਦਰੋਂ ਬਾਹਰ ਕੱਢਿਆ ਜਾ ਰਿਹਾ ਹੈ, ਪਤਾ ਨਹੀਂ ਹੋਰ ਕਿੰਨਾ ਕੁ ਨੁਕਸਾਨ ਹੋਇਆ ਹੈ। ਪਰਿਵਾਰਕ ਮੈਂਬਰਾਂ ਨੇ ਪਿੰਡ ਭਰੋਵਾਲ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉਹਨਾਂ ਦੀ ਮਦਦ ਨਾਲ ਸਾਡੇ ਘਰ ਦੇ ਬਾਕੀ ਸਮਾਨ ਦਾ ਬਚਾਅ ਹੋ ਗਿਆ। ਫਿਲਹਾਲ ਖਬਰ ਲਿਖਣ ਤੱਕ ਅੱਗ ਦੀ ਲਪੇਟ ਵਿੱਚ ਆਏ ਬਾਕੀ ਘਰੇਲੂ ਸਮਾਨ ਨੂੰ ਬਾਹਰ ਕੱਢਿਆ ਜਾ ਰਿਹਾ ਸੀ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਨਾਮ ਜੀ ਤੁਹਾਡਾ?
ਨਾਮ ਪਰਮਪਾਲ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਭਰੋਵਾਲ ਜੀ।
ਕੀ ਗੱਲਬਾਤ ਹੋਈ ਜਿਹੜਾ ਸਾਰੇ ਘਰ ਦੇ ਵਿੱਚ ਜਿਹੜੀ ਅੱਗ ਲੱਗ ਕੇ ਸ- ਸਮਾਨ ਸੜ ਗਿਆ?
ਗੱਲਬਾਤ ਕੋਈ ਨਹੀਂ ਵੀਰ ਜੀ, ਸਾਰੇ ਵਾਂਢੇ ਗਏ ਸੀਗੇ ਘਰ ਦੇ ਜੀ ਸਾਰੇ ਹੀ, ਤੇ ਅਚਾਨਕ ਹੀ ਘਰ ਦਾ ਦਰਵਾਜ਼ਾ ਆਣ ਕੇ ਖੋਲ੍ਹਿਆ ਤੇ ਅਚਾਨਕ ਅੱਗ ਲੱਗ ਗਈ। ਪਤਾ ਨਹੀਂ ਰੱਬ ਜਾਣੇ ਕੀ ਤਾਰ ਸਵਾਰ ਕੋਈ ਆ, ਪਤਾ ਨਹੀਂ ਕੀ ਕੁਛ ਹੋਇਆ ਵਾ ਤੇ ਅੱਗ ਲੱਗ ਗਈ ਆ। ਤੇ ਮੌਕੇ ਤੇ ਮੈਂ ਆਂਢ ਗੁਆਂਢ ਫੋਨ ਕੀਤਾ ਸਾਰੇ ਵੀਰਾਂ ਨੂੰ, ਤੇ ਮੇਰੇ ਧੰਨਵਾਦ ਆ ਸਾਰੇ ਵੀਰਾਂ ਦਾ ਜਿਨ੍ਹਾਂ ਮੌਕੇ ਤੇ ਆਣ ਕੇ ਅੱਗ ਕੰਟਰੋਲ ਕੀਤੀ, ਅੱਗ ਬੁਝਾਈ ਆ।
ਕਿੰਨਾ ਕੁ ਜਿਹੜਾ ਘਰ ਦਾ ਨੁਕਸਾਨ ਹੋ ਗਿਆ?
ਘਰ ਦਾ ਨੁਕਸਾਨ ਵੀਰ ਜੀ ਤਕਰੀਬਨ ਲਗਭਗ ਸਾਢੇ ਪੰਜ ਤੋਂ ਛੇ ਲੱਖ ਰੁਪਏ ਦਾ ਮੋਟਾ ਮੋਟਾ ਜਿਹਾ ਜਿਹੜਾ ਨੁਕਸਾਨ ਹੋ ਗਿਆ ਵਾ, ਤੇ ਬਾਕੀ ਅਜੇ ਅੰਦਰੋਂ ਸਮਾਨ ਤੁਹਾਨੂੰ ਪਤਾ ਕੱਢਣ ਦਾ ਆ, ਬਾਕੀ ਕੀ ਪਤਾ ਹੋਰ ਕੀ ਕੁਛ ਨਿਕਲਦਾ ਵਾ। ਵੀ
ਪਿੰਡ ਵਾਸੀਆਂ ਨੇ ਪੂਰੀ ਮਦਦ ਕੀਤੀ?
ਪਿੰਡ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ ਭਾਜੀ, ਆਪਾਂ ਆਪਾਂ ਧੰਨਵਾਦ ਕਰਦੇ ਦਿਲੋਂ ਸਾਰਿਆਂ ਦਾ।
ਹਾਂਜੀ, ਕੀ ਨਾਮ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਅਜਮੇਰ ਸਿੰਘ ਭਰੋਵਾਲ ਬਣਾ ਦੇ।
ਕਿਹੜਾ ਪਿੰਡ ਹੈ ਜੀ?
ਭਰੋਵਾਲ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਘਰ ਦੇ ਵਿੱਚ ਸਾਰੀ ਅੱਗ ਲੱਗੀ ਹੈ?
ਘਰ ਪਤਾ ਲੱਗਾ ਕੀ ਬਣਿਆ, ਅਸੀਂ ਤੇ ਜਦੋਂ ਆਏ ਹਾਂ ਉਦੋਂ ਸਾਰੇ ਘਰ ਲੂਸੇ ਪਏ, ਧੂੰਆਂ ਧੂੰਆਂ ਦਿਖਦਾ ਕੋਈ ਨਹੀਂ ਇੱਥੇ ਤੇ।
ਇਹ ਜਿੰਨਾਂ ਦਾ ਘਰ ਤੁਹਾਡੇ ਕੀ ਲੱਗਦੇ ਆ?
ਮੇਰਾ ਵੱਡਾ ਭਰਾ ਵਾ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ?
ਨੁਕਸਾਨ ਬਹੁਤ ਹੋਇਆ, ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ।
ਹੂੰ। ਅਚਾਨਕ ਅੱਗ ਲੱਗ ਗਈ?
ਅਚਾਨਕ ਹੀ।
ਕੀ ਕੋਈ ਸੜ ਗਿਆ ਘਰ ਵਿੱਚ?
ਘਰ ਸਮਾਨ ਬਾਹਰ ਸੜ ਗਿਆ ਤੇ ਉਹ ਆਪਣਾ ਏਸੀ ਸੜ ਗਿਆ, ਐਲ ਡੀ ਸੜ ਗਈ, ਹੋਰ ਬੈੱਡ ਬੁੱਡ ਸਾਰੇ ਉਸ ਗਏ।
ਬੈੱਡ ਬੁੱਡ ਫਰਨੀਚਰ ਤੇ ਹੋਰ
ਅਜੇ ਸਮਾਨ ਜਿਹੜਾ ਕੱਢ ਰਹੇ ਸਾਰਾ?
ਹਾਂਜੀ, ਸਮਾਨ ਕੱਢਣ ਆਏ ਜੋ ਲੱਗੇ ਅੰਦਰ ਕੱਢਣ ਆਏ।
ਅਜੇ ਕੱਢਣ ਦੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਭਰੋਵਾਲ ਜੀ।
ਤੇ ਜਿਨ੍ਹਾਂ ਦੇ ਘਰ ਅੱਗ ਲੱਗੀ, ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਚਾਚਾ ਜੀ ਆ, ਇਕਬਾਲ ਸਿੰਘ ਗਿਆਨੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਹੋਈ ਕਿ ਅਚਾਨਕ ਹੀ ਅੱਗ ਲੱਗ ਗਈ, ਸਪਾਰਕ ਹੋਇਆ ਕਿਤੋਂ, ਅੱਗ ਲੱਗ ਗਈ ਆ। ਅੱਗ ਲੱਗਣ ਨਾਲ ਭਗਦੜ ਮੱਚ ਗਈ ਆ ਤੇ ਕਾਫੀ ਨੁਕਸਾਨ ਹੋ ਗਿਆ ਸਾਡਾ।
ਜਿਹੜਾ ਘਰ ਦੇ ਵਿੱਚ ਕਿੰਨਾ ਕੁ ਸਮਾਨ ਜਿਹੜਾ ਸੜ ਗਿਆ?
ਘਰ ਦੇ ਵਿੱਚ ਏਸੀ, ਐਲਈਡੀ, ਬੈੱਡ, ਪੱਖੇ, ਬਿਲਡਿੰਗ ਦਾ ਕਾਫੀ ਨੁਕਸਾਨ ਹੋ ਗਿਆ। ਹਾਂਜੀ, ਅਜੇ ਵੇਖਣ ਦਾ, ਅਜੇ ਕੱਢਣ ਦਾ ਬਾਹਰ ਵੀ ਕੀ ਕੋਈ ਨੁਕਸਾਨ ਅਜੇ, ਤੇ ਜਿਹੜਾ ਮੋਟਾ ਮੋਟਾ ਨੁਕਸਾਨ ਉਹ ਸਾਹਮਣੇ ਆ ਗਿਆ ਆਪਣੇ।
ਤਕਰੀਬਨ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ ਇਸ ਤਰ੍ਹਾਂ ਆਪਾਂ ਪਤਾ ਨਹੀਂ ਕਰ ਸਕਦੇ, ਲੱਖਾਂ ਦੇ ਵਿੱਚ ਹੀ ਆ ਨੁਕਸਾਨ।
ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ ਪੂਰਾ?
ਬਹੁਤ ਜ਼ਿਆਦਾ ਸਹਿਯੋਗ ਪਿੰਡ ਵਾਸੀਆਂ ਨੇ ਤੇ ਬਹੁਤ ਸਹਿਯੋਗ ਦਿੱਤਾ। ਉਹ ਭੱਜ ਕੇ ਆ ਗਏ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਬਚਾਅ ਕੀਤਾ ਆਪਣਾ।
ਅਗਰ ਵੜਨਾ ਔਖਾ ਜੀ।
ਹਾਂਜੀ, ਅੰਦਰ ਵੜਨਾ ਬਹੁਤ ਔਖਾ ਸੀ, ਧੂੰਆਂ ਹੀ ਧੂੰਆਂ ਸੀ ਸਾਰੇ ਪਾਸੇ।